ਅਸੀਂ ਜੇ ਇਹ ਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਾਂ ਆਈਆਂ ਨੇ ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕਟਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਆ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅੰਸਰ ਨੇ ਕਿਉਂਕਿ ਬਹੁਤ ਹਾਈ ਸਕਿਉਰਿਟੀ ਮਾਮਲਾ ਹੈ ਇਸ ਕਰਕੇ ਮੈਂ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦਾ ਜਦੋਂ ਹੀ ਸਾਡੇ ਕੋਲੇ ਕੋਈ ਪੁਖਤਾ ਸਬੂਤ ਆਏ ਤੇ ਅਸੀਂ ਉਹਨਾਂ ਬੰਦਿਆਂ ਨੂੰ ਕਸਟਡੀ ਦੇ ਵਿੱਚ ਲਿਆ ਜਾਂ ਐਸ ਡੀ ਪੀ ਸੀ ਨੂੰ ਅਸੀਂ ਅਸੀਕਾਏ ਕਿ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਕਲੂ ਮਿਲਦਾ ਹੈ ਤਾਂ ਸਾਨੂੰ ਤੁਸੀਂ ਦੱਸੋ ਤਾਂ ਕਿ ਮਿਲ ਕੇ ਅਸੀਂ ਜਿਹੜਾ ਇਹ ਇਸ ਆਪਰੇਸ਼ਨ ਨੂੰ ਕਾਮਯਾਬ ਕਰ ਸਕੀਏ ਬਾਕੀ ਦਰਵਾਸਾ ਦੀ ਸੁਰੱਖਿਆ ਵਾਸਤੇ ਪਹਿਲਾਂ ਵੀ ਅੰਦਰ ਸਿਵਲ ਦੇ ਵਿੱਚ ਬਾਹਰ ਵੀ ਸਿਵਲ ਚ ਜਿਹੜੇ ਪੁਲ ਪੰਜਾਬ ਪੁਲਿਸ ਦੇ ਅਧਿਕਾਰੀ ਕਿ ਮੁਲਾਜ਼ਮ ਤਾਇਨਾਤ ਨੇ ਅਮਰਸਰ ਸਰ ਸਾਬ ਜਿਹੜਾ ਸ਼ਹਿਰ ਹੈ ਉੱਥੇ ਵੀ ਸੁਰੱਖਿਆ ਜਿਹੜੀ ਹੈ ਵਧਾਈ ਜਾਊ ਪਰ ਕਿਸੇ ਵੀ ਸ਼ਰਧਾਲੂ ਨੂੰ ਜਾਂ ਕਿਸੇ ਅੰਮ੍ਰਿਤਸਰ ਯਾਤਰਾ ਕਰਨ ਆਏ ਯਾਤਰੀ ਨੂੰ ਕੋਈ ਤੰਗ ਕਰਨ ਦੇ ਪਰਪਜ ਨਾਲ ਨਹੀਂ ਕੁਝ ਕੀਤਾ ਜਾਊਗਾ ਇਹ ਸਖਤਤਾ ਦਾ ਇਤਾਂ ਜਿਹੜੀਆਂ ਸੀਪੀ ਸਾਹਿਬ ਨੂੰ ਦਿੱਤੀਆਂ ਗਈਆਂ ਨੇ ਡੀਸੀ ਸਾਹਿਬਾਂ ਨੂੰ ਦਿੱਤੀਆਂ ਗਈਆਂ ਨੇ ਤੇ ਬਾਕੀ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਜਿਹੜੀ ਐ ਐਸਐਨਪੀਜੀ ਤੇ ਪਹੁੰਚਾਂਗੇ ਕਿਉਂਕਿ ਇਹ ਸਾਡੀ ਆਪਣੀ ਹੀ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ ਤਾਂ ਅਸੀਂ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹਦੇ ਨਾਲ ਤੇ ਬੜੀ ਜਲਦੀ ਅਸੀਂ ਲੋਕਾਂ ਨੂੰ ਜਿਹੜਾ ਇੱਕ ਕੋਈ ਸੁੱਖ ਸੁਨੇਹੜਾ ਜਿਹੜਾ ਉਹ ਦੇਵਾਂਗੇ ਸਾਨੂੰ ਕੀ ਧਮਕੀਆਂ ਸੀ ਕਿ ਬੰਦੇ ਕੋਈ ਮੈਂ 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 ਤੁਹਾਨੂੰ ਦੱਸਾਂ ਇਸ ਤੋਂ ਬਾਅਦ ਮੈਂ ਕੁਝ ਨਹੀਂ ਬੋਲ ਸਕਦਾ ਪਰ ਜੋ ਵੀ ਜੀਨੇ ਵੀ ਕੁਝ ਕੀਤਾ ਕੋਈ ਥ्रेटनिंग ਲੈਂਗੁਏਜ ਹੈ ਜਾ ਕੋਈ ਧਮਕੀ ਭਰਿਆ ਲੈ ਜਾਏ ਉਹਨੂੰ ਅਸੀਂ ਧਮਕੀ ਮੰਨਾਂਗੇ ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਹੈ ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜ਼ੀ ਦੁਨੀਆ ਜਾਣਾ ਪਵੇ ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਾਵਾਂਗੇ ਕੌਣ ਇਹਦੇ ਪਿੱਛੇ ਆ ਤੇ ਜਦੋਂ ਹੀ ਉਹਦੇ ਉਹਦੇ ਕੋਈ ਨਾ ਕੋਈ ਮੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਦੱਸਾਂਗੇ